ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਤੁਸੀਂ ਜੁੜੇ ਹੋ Punjabi dairyman ਸੋਲਰ ਦੇ YouTube channel ਨਾਲ। ਅੱਜ ਦਾ ਸਿਸਟਮ ਸਰਦਾਰ ਸੇਵਕ ਸਿੰਘ ਦਾ, ਇਹ ਪਿੰਡ ਘੁੱਦੂਵਾਲਾ 'ਚ ਲੱਗਾ ਹੈ ਸੋਲਰ ਸਿਸਟਮ, ਜਿਹਦੇ ਤੇ ਤਿੰਨ ਹਾਰਸ ਪਾਵਰ ਦੀ Lubi ਦੀ ਮੋਟਰ ਚੱਲਦੀ ਪਈ ਹੈ। ਇਹ ਸਿਸਟਮ ਕਿਸੇ ਹੋਰ ਫਰਮ ਦੁਆਰਾ ਲਾਇਆ ਗਿਆ। ਇੱਥੇ ਪ੍ਰੋਬਲਮ ਸੀ ਇਹਦੇ ਵਿੱਚ ਵੀ ਜਦੋਂ ਚੱਲਦੀ ਸੀ ਮੋਟਰ, ਉਸ ਟਾਈਮ ਤੇ ਪਾਣੀ ਕਦੇ ਵੱਧ ਜਾਂਦਾ ਸੀ, ਕਦੇ ਘਟ ਜਾਂਦਾ ਸੀ। I N V T ਦੀ ਇੱਥੇ ਡਰਾਈਵ ਲੱਗੀ ਹੈ, I N V T the photovoltaic module ਲੱਗਾ ਹੈ। ਤਿੰਨ ਸੌ ਪਚਵੰਜਾ ਤਿੰਨ ਸੌ ਚੁਰੰਜਾ ਵੋਲਟ ਨੇ ਜਿਹੜੇ ਮੋਟਰ ਨੂੰ ਜਾਂਦੇ ਪਏ ਨੇ। ਫਿਰ ਵੀ ਮੋਟਰ ਦੇ ਵਿੱਚ ਆ ਤੁਸੀਂ ਵੇਖ ਸਕਦੇ ਹੋ, ਪਾਣੀ ਬਿਲਕੁਲ ਘਟ ਜਾਂਦਾ, ਫਿਰ ਫੁੱਲ ਹੋ ਜਾਂਦਾ, ਫਿਰ ਘਟ ਜਾਂਦਾ। ਕਿਸਾਨ ਨੇ Punjabi dairyman ਸੋਲਰ ਦੀ ਟੀਮ ਨਾਲ ਸੰਪਰਕ ਕੀਤਾ। ਆਪਾਂ ਇਹਨਾਂ ਦੇ ਸਿਸਟਮ ਦੇ ਵਿੱਚ ਪੈਰਾਮੀਟਰ ਸੈਟਿੰਗ ਕਰਵਾਈ ਹੈ। ਜਿਵੇਂ ਤੁਸੀਂ ਵੀਡੀਓ 'ਚ ਵੇਖਦੇ ਪਏ ਹੋ, ਜਿਹੜੀ ਆ ਪ੍ਰੋਬਲਮ ਸੀ ਪਾਣੀ ਵੱਧ ਘੱਟ ਹੋਣ ਦੀ, ਇਹ ਇੱਕਦਮ ਮੋਟਰ ਪਾਣੀ ਵਧਾ ਜਾਂਦੀ ਸੀ ਤੇ ਘਟਾ ਜਾਂਦੀ ਸੀ। ਪੈਰਾਮੀਟਰ 'ਚ ਦਿੱਕਤ ਸੀ। ਡਰਾਈਵ ਦੇ ਪੈਰਾਮੀਟਰ ਸੈੱਟ ਕਰਵਾਉਣ ਤੋਂ ਬਾਅਦ ਇਹ ਪਰਫਾਰਮੈਂਸ ਸਿਸਟਮ ਦੀ, ਮੋਟਰ ਦੇ ਵਿੱਚ ਜਿਹੜੀ ਪਾਣੀ ਵੱਧ ਘੱਟ ਕਰਨ ਦੀ ਜਿਹੜੀ ਪ੍ਰੋਬਲਮ ਸੀ, ਉਹ ਪੈਰਾਮੀਟਰਾਂ ਦੀ ਸੈਟਿੰਗ ਕਰਕੇ ਸੀ, ਉਹ ਕਲੀਅਰ ਹੋ ਗਈ ਹੈ ਤੇ ਪਾਣੀ ਜਿਹੜਾ ਝਟਕੇ ਮਾਰਦਾ ਸੀ, ਉਹ ਹੁਣ ਨਹੀਂ ਮਾਰਦਾ ਪਿਆ। ਤੁਹਾਡੇ ਵੀ ਕੋਈ ਸੋਲਰ ਸਿਸਟਮ ਲੱਗਿਆ ਹੈ, ਪੈਰਾਮੀਟਰ ਸੈਟਿੰਗ ਦੀ ਦਿੱਕਤ ਹੈ ਜਾਂ ਫਿਰ ਤੁਸੀਂ ਕਿਸੇ ਹੋਰ ਫਰਮ ਤੋਂ ਲਵਾਇਆ, ਤੁਹਾਡੇ ਡਰਾਈਵ ਦੇ ਵਿੱਚ ਕੋਈ ਦਿੱਕਤ ਆ ਗਈ ਹੈ, ਮੋਟਰ 'ਚ ਕੋਈ ਦਿੱਕਤ ਹੈ ਜਾਂ ਸੋਲਰ ਪੈਨਲਾਂ ਦੇ ਵਿੱਚ ਕੋਈ ਪ੍ਰੋਬਲਮ ਹੈ, ਸਿਸਟਮ ਠੀਕ ਤਰੀਕੇ ਨਾਲ ਕੰਮ ਨਹੀਂ ਕਰਦਾ ਜਾਂ ਨਵਾਂ ਏ ਗ੍ਰੇਡ ਸਿਸਟਮ ਲਵਾਉਣਾ ਚਾਹੁੰਦੇ ਹੋ, ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ ਅਠਾਨਵੇਂ ਇੱਕ ਪੰਤਾਲੀ ਸੱਤ ਬਾਰਾਂ ਗਿਆਰਾਂ। ਜੇ ਤੁਹਾਨੂੰ ਸਾਡੀ ਇਹ ਵੀਡੀਓ ਜਾਂ ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਦੱਬ ਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਜੁੜੇ ਰਹੋ ਸਾਡੇ ਨਾਲ, ਵੇਖਦੇ ਰਹੋ solar technical YouTube channel Punjabi dairyman solar.